ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਸਾਬੂਦਾਣਾ ਖੀਰ। ਬਿਲਕੁਲ ਵੀ ਇਹ ਚਿਪਕੇਗੀ ਨਹੀਂ। ਕਈਆਂ ਨੂੰ ਇੰਝ ਲੱਗਦਾ ਹੈ ਕਿ ਇਹ ਬਣਾਉਂਦੇ ਬਣਾਉਂਦੇ ਚਿਪਕ ਜਾਂਦੀ ਏ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ, ਬਹੁਤ ਵਧੀਆ ਬਣੇਗੀ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਬੂਦਾਨੇ ਦੀ ਖੀਰ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਾਬੂਦਾਨੇ ਦੀ ਖੀਰ ਬਣਾਉਣ ਲਈ ਇੱਥੇ ਮੈਂ ਸਭ ਤੋਂ ਪਹਿਲਾਂ ਅੱਧੀ ਕਟੋਰੀ ਸਾਬੂਦਾਨਾ ਲੈ ਲਿੱਤਾ ਹੋਇਆ ਹੈ ਤੇ ਸਾਬੂਦਾਨੇ ਨੂੰ ਹੁਣ ਇੱਕ ਬਾਉਲ ਦੇ ਵਿੱਚ ਪਾ ਦੇਵਾਂਗੇ ਤੇ ਇਸ ਸਾਬੂਦਾਨੇ ਨੂੰ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਲੈਣਾ ਹੈ, ਕਿਉਂਕਿ ਸਾਬੂਦਾਨੇ ਦੇ ਵਿੱਚ ਕਾਫੀ ਜ਼ਿਆਦਾ ਸਟਾਰਚ ਹੁੰਦਾ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਹਲਕਾ ਹਲਕਾ ਮਲ ਕੇ ਇਸ ਨੂੰ ਮੈਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿੱਤਾ ਹੈ ਤੇ ਇਹ ਵਾਲਾ ਪਾਣੀ ਸਾਰਾ ਆਪਾਂ ਨਿਕਾਲ ਦੇਣਾ ਹੈ। ਤੇ ਹੁਣ ਇਸ ਦੇ ਵਿੱਚ ਜਿਸ ਕਟੋਰੀ ਦੇ ਨਾਲ ਆਪਾਂ ਸਾਬੂਦਾਨਾ ਲਿਆ, ਉਸੇ ਕਟੋਰੀ ਦੇ ਨਾਲ ਕਟੋਰੀ ਦਾ ਚੌਥਾ ਹਿੱਸਾ ਜਿਹੜਾ ਹੈਗਾ ਉਹ ਆਪਾਂ ਪਾਣੀ ਦਾ ਲੈ ਲਿੱਤਾ ਤੇ ਇਸ ਦੇ ਵਿੱਚ ਡਿਪ ਕਰਕੇ ਇਸ ਨੂੰ ਢੱਕ ਕੇ ਇੱਕ ਘੰਟੇ ਦੇ ਲਈ ਪਿਆ ਰਹਿਣ ਦੇਵਾਂਗੇ। ਤੇ ਹੁਣ ਇੱਕ ਘੰਟੇ ਬਾਅਦ ਆਪਾਂ ਦੇਖਦੇ ਹਾਂ ਕਿ ਜਿਹੜਾ ਸਾਬੂਦਾਨਾ ਹੈਗਾ ਉਸਨੇ ਸਾਰਾ ਪਾਣੀ ਐਬਜ਼ੌਰਬ ਕਰ ਲਿੱਤਾ ਹੋਇਆ। ਦੇਖੋ, ਇਸ ਦੇ ਵਿੱਚ ਹੁਣ ਬਿਲਕੁਲ ਵੀ ਪਾਣੀ ਨਹੀਂ ਹੈਗਾ ਤੇ ਸਾਬੂਦਾਨਾ ਅੱਗੇ ਨਾਲੋਂ ਫੁੱਲ ਵੀ ਚੁੱਕਾ ਹੋਇਆ। ਹੁਣ ਇੱਧਰ ਕੜਾਈ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਾਬੂਦਾਨਾ ਹੈਗਾ ਇਸ ਨੂੰ ਪਾ ਲੈਣਾ। ਸਾਬੂਦਾਨਾ ਪਾਉਣ ਤੋਂ ਬਾਅਦ ਇੱਥੇ ਹੁਣ ਇੱਕ ਕਟੋਰੀ ਆਪਾਂ ਪਾਣੀ ਦੀ ਪਾ ਲਵਾਂਗੇ। ਇਸ ਦੇ ਵਿੱਚ ਘਿਓ ਜਾਂ ਮੱਖਣ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਦੇਖੋ, ਇੱਕ ਕਟੋਰੀ ਇੱਥੇ ਮੈਂ ਪਾਣੀ ਦੀ ਪਾ ਲਿੱਤੀ ਹੈ ਤੇ ਮੀਡੀਅਮ ਹਾਈ ਫਲੇਮ ਤੇ ਇਸ ਨੂੰ ਪਕਾ ਲਵਾਂਗੇ। ਮੈਂ ਜਿਸ ਤਰੀਕੇ ਦੇ ਨਾਲ ਬਣਾ ਰਹੀ ਹਾਂ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਬਣਾਇਓ। ਜਿਹੜੀ ਸਾਬੂਦਾਨੇ ਦੀ ਖੀਰ ਹੈਗੀ ਹੈ ਬਿਲਕੁਲ ਵੀ ਚਿਪਕੇਗੀ ਨਹੀਂ, ਬਹੁਤ ਵਧੀਆ ਬਣੇਗੀ ਇਹ। ਤੇ ਤੁਸੀਂ ਦੇਖੋ ਕਿ ਜਿਹੜਾ ਸਾਬੂਦਾਨਾ ਹੈਗਾ ਇਹ ਹਲਕਾ ਹਲਕਾ ਟਰਾਂਸਪੇਰੈਂਟ ਹੋਣਾ ਸ਼ੁਰੂ ਹੋ ਗਿਆ ਹੋਇਆ। ਤੇ ਇਸ ਨੂੰ ਉਬਾਲਦੇ ਹੋਏ ਮੈਨੂੰ ਤਕਰੀਬਨ ਇੱਥੇ ਦੋ ਮਿੰਟ ਹੋ ਚੁੱਕੇ ਹੋਏ ਨੇ, ਬਹੁਤ ਜ਼ਿਆਦਾ ਨਹੀਂ ਇਸ ਨੂੰ ਪਕਾਉਣਾ ਆਪਾਂ। ਤੇ ਦੇਖੋ, ਪਾਣੀ ਇਸ ਦਾ ਕਾਫੀ ਜ਼ਿਆਦਾ ਸੁੱਕ ਚੁੱਕਾ ਹੋਇਆ ਤੇ ਸਾਬੂਦਾਨਾ ਵੀ ਜਿਹੜਾ ਹੈਗਾ ਟਰਾਂਸਪੇਰੈਂਟ ਹੋ ਚੁੱਕਾ ਹੋਇਆ। ਤੇ ਇਸ ਨੂੰ ਆਪਾਂ ਨਾਲ ਨਾਲ ਹਿਲਾਉਂਦੇ ਵੀ ਰਹਿਣਾ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਲੀਟਰ ਦੁੱਧ। ਦੁੱਧ ਤੁਸੀਂ ਗਾਂ ਦਾ, ਮੱਝ ਦਾ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਪਰ ਇੱਥੇ ਜਿਹੜਾ ਦੁੱਧ ਹੈਗਾ ਆਪਾਂ ਬੋਇਲ ਕੀਤਾ ਹੋਇਆ ਹੀ ਪਾਣਾ ਹੈ। ਇਹ ਦੁੱਧ ਮੈਂ ਪਹਿਲਾਂ ਤੋਂ ਹੀ ਬੋਇਲ ਕੀਤਾ ਹੋਇਆ। ਤੇ ਹੁਣ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਇਸ ਨੂੰ ਪਕਾਉਣਾ ਹੈ ਤੇ ਵਿੱਚ ਵਿੱਚ ਦੀ ਇਸ ਨੂੰ ਹਿਲਾਉਂਦੇ ਰਹਿਣਾ ਇਸ ਤਰ੍ਹਾਂ, ਤਾਂ ਜੋ ਜਿਹੜਾ ਸਾਬੂਦਾਨਾ ਹੈਗਾ ਚਿਪਕੇ ਨਾ। ਤੇ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਮੈਨੂੰ ਹਲੇ ਦੋ ਤਿੰਨ ਮਿੰਟ ਹੀ ਹੋਏ ਨੇ ਤੇ ਜਿਹੜਾ ਸਾਬੂਦਾਨਾ ਹੈਗਾ ਉਹ ਫੁੱਲ ਕੇ ਉੱਪਰ ਆਣਾ ਸ਼ੁਰੂ ਹੋ ਗਿਆ ਹੋਇਆ। ਤੇ ਹੁਣ ਇੱਥੇ ਇਸ ਨੂੰ ਪਕਾਉਂਦੇ ਹੋਏ ਮੈਨੂੰ ਤਕਰੀਬਨ ਚਾਰ ਕੁ ਮਿੰਟ ਹੋ ਗਏ ਹੋਏ ਨੇ ਤੇ ਜਿਹੜਾ ਦੁੱਧ ਹੈਗਾ ਅੱਗੇ ਨਾਲੋਂ ਗਾੜਾ ਹੋਣਾ ਸ਼ੁਰੂ ਹੋ ਗਿਆ ਹੋਇਆ ਤੇ ਸਾਬੂਦਾਨਾ ਵੀ ਕਾਫੀ ਜ਼ਿਆਦਾ ਉੱਪਰ ਆ ਚੁੱਕਾ ਹੋਇਆ। ਤੇ ਨਾਲ ਨਾਲ ਇਸ ਦੇ ਜਿਹੜੀ ਮਲਾਈ ਲੱਗੀ ਹੋਈ ਹੈ ਕੜਾਈ ਤੇ, ਆਪਾਂ ਉਹ ਵੀ ਉਤਾਰਦੇ ਜਾਣਾ।
ਤੇ ਮੈਨੂੰ ਚਾਰ ਕੁ ਮਿੰਟ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਮੈਨੂੰ ਇੱਥੇ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ। ਤੇ ਹੁਣ ਇਸ ਦੇ ਵਿੱਚ ਫਲੇਵਰ ਦੇ ਵਾਸਤੇ ਪਾਵਾਂਗੇ ਅੱਧਾ ਚਮਚ ਛੋਟੀ ਇਲਾਇਚੀ ਦਾ ਪਾਊਡਰ। ਤੇ ਨਾਲ ਹੀ ਇੱਥੇ ਮੈਂ ਪਾਵਾਂਗੀ ਕੌਲੀ ਦਾ ਚੌਥਾ ਹਿੱਸਾ ਚੀਨੀ ਦਾ। ਚੀਨੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਚੀਨੀ ਹੋਰ ਪਾ ਸਕਦੇ ਹੋ। ਤੇ ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਹਲੇ ਦੋ ਤਿੰਨ ਮਿੰਟ ਹੋਰ ਪਕਾ ਲਵਾਂਗੇ। ਤਕਰੀਬਨ ਸੱਤ ਤੋਂ ਅੱਠ ਮਿੰਟ ਹੀ ਟੋਟਲ ਆਪਾਂ ਨੂੰ ਲੱਗਣੇ ਨੇ ਕਿ ਜਿਹੜੀ ਸਾਬੂਦਾਨੇ ਦੀ ਖੀਰ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਪੱਕ ਜਾਣੀ ਹੈ। ਚਾਰ ਮਿੰਟ ਆਪਾਂ ਪਹਿਲਾਂ ਪਕਾਈਏ ਤੇ ਤਿੰਨ ਕੁ ਮਿੰਟ ਆਪਾਂ ਇਸ ਨੂੰ ਹੋਰ ਪਕਾ ਲਵਾਂਗੇ। ਤੇ ਫਲੇਮ ਆਪਾਂ ਹਾਈ ਰੱਖਣੀ ਹੈ ਇੱਥੇ। ਤੇ ਮੈਨੂੰ ਤਕਰੀਬਨ ਤਿੰਨ ਕੁ ਮਿੰਟ ਹੋ ਗਏ ਹੋਏ ਨੇ ਤੇ ਜਿਹੜੀ ਚੀਨੀ ਹੈਗੀ ਉਹ ਮੈਲਟ ਹੋ ਚੁੱਕੀ ਹੋਈ ਹੈ ਤੇ ਦੁੱਧ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਗਾੜਾ ਹੋ ਚੁੱਕਾ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਟੋਟਲ ਮੈਨੂੰ ਇੱਥੇ ਸੱਤ ਅੱਠ ਮਿੰਟ ਹੋ ਗਏ ਹੋਏ ਨੇ ਤੇ ਸਾਬੂਦਾਨੇ ਦੀ ਖੀਰ ਦੇਖੋ ਕਿੰਨੀ ਵਧੀਆ ਤਿਆਰ ਹੋ ਚੁੱਕੀ ਹੋਈ ਏ। ਗਾੜੀ ਗਾੜੀ ਖੀਰ ਤਿਆਰ ਹੋਈ ਏ। ਹੁਣ ਇਸ ਨੂੰ ਆਪਾਂ ਪੰਜ ਕੁ ਮਿੰਟ ਲਈ ਪਿਆ ਰਹਿਣ ਦੇਵਾਂਗੇ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਇਸ ਨੂੰ ਪੰਜ ਕੁ ਮਿੰਟ ਲਈ ਇਸੇ ਤਰੀਕੇ ਨਾਲ ਛੱਡ ਦੇਵਾਂਗੇ ਤਾਂ ਜੋ ਇਹ ਗਾੜੀ ਹੋ ਜੇ। ਜਦੋਂ ਇਹ ਠੰਡੀ ਹੋਏਗੀ ਤਾਂ ਹਲਕੀ ਜਿਹੀ ਗਾੜੀ ਵੀ ਹੋ ਜਾਏਗੀ। ਤੇ ਖੀਰ ਇੱਥੇ ਬਹੁਤ ਵਧੀਆ ਬਣ ਚੁੱਕੀ ਹੋਈ ਏ। ਤੇ ਪੰਜ ਮਿੰਟ ਬਾਅਦ ਆਪਾਂ ਇਸ ਨੂੰ ਹੁਣ ਦੇਖਦੇ ਹਾਂ। ਤੇ ਦੇਖੋ, ਇੱਥੇ ਮੈਨੂੰ ਪੰਜ ਮਿੰਟ ਹੋ ਗਏ ਹੋਏ ਨੇ ਤੇ ਜਿਹੜੀ ਸਾਬੂਦਾਨੇ ਦੀ ਖੀਰ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਸਾਬੂਦਾਨੇ ਦੀ ਖੀਰ ਹੁਣ ਸਰਵ ਹੋਣ ਲਈ ਰੈਡੀ ਹੈ। ਤੇ ਹੁਣ ਮੈਂ ਇਸ ਨੂੰ ਬਾਉਲ ਦੇ ਵਿੱਚ ਪਾ ਦਿੱਤਾ ਤੇ ਇਸ ਦੇ ਉੱਪਰ ਥੋੜੇ ਜਿਹੇ ਡਰਾਈ ਫਰੂਟ ਵੀ ਮੈਂ ਪਾ ਦਿੱਤੇ ਨੇ। ਮੈਂ ਇੱਥੇ ਬਦਾਮ ਤੇ ਪਿਸਤਾ ਲਏ ਨੇ, ਤੁਸੀਂ ਕਿਸੇ ਵੀ ਡਰਾਈ ਫਰੂਟ ਦਾ ਇਸਤੇਮਾਲ ਇੱਥੇ ਕਰ ਸਕਦੇ ਹੋ। ਦੇਖੋ, ਟੇਸਟੀ ਤੇ ਹੈਲਦੀ ਖੀਰ ਜਿਹੜੀ ਹੈਗੀ ਹੈ ਬਣ ਚੁੱਕੀ ਹੋਈ ਹੈ।